ਭਾਜਪਾ ਦੇ ਸੀਨੀਅਰ ਆਗੂ ਜਗਮੋਹਨ ਸਿੰਘ ਰਾਜੂ ਵੱਲੋਂ ਦਾਇਰ ਜਨਹਿਤ ਪਟੀਸ਼ਨ ਤੇ ਹਾਈ ਕੋਰਟ ਦੇ ਸਖਤ ਹੁਕਮ ਨੇ ਪੰਜਾਬ ਸਰਕਾਰ ਨੂੰ ਇੱਕੀ ਮਾਰਚ ਦੋ ਹਜ਼ਾਰ ਪੱਚੀ ਤੱਕ ਇੱਕ ਨੋਟੀਫਿਕੇਸ਼ਨ ਜਾਰੀ ਕਰਨ ਲਈ ਮਜਬੂਰ ਕਰ ਦਿੱਤਾ ਹੈ, ਜਿਸ ਵਿੱਚ ਇਸ ਦੇ ਨਿਯਮ ਨੂੰ ਰੱਦ ਕਰ ਦਿੱਤਾ ਗਿਆ ਹੈ, ਜੋ ਆਰਟੀਆਈ ਐਕਟ ਦੋ ਹਜ਼ਾਰ ਨੌਂ ਦੇ ਤਹਿਤ ਗਰੀਬ ਬੱਚਿਆਂ ਨੂੰ ਮੁਫਤ ਸਿੱਖਿਆ ਲਈ ਪ੍ਰਾਈਵੇਟ ਸਕੂਲਾਂ ਵਿੱਚ ਦਾਖਲੇ ਤੋਂ ਰੋਕਦਾ ਹੈ। ਇਸ ਨਵੀਂ ਨੋਟੀਫਿਕੇਸ਼ਨ ਦੇ ਅਨੁਸਾਰ ਸਾਰੇ ਪ੍ਰਾਈਵੇਟ ਸਕੂਲਾਂ ਨੂੰ ਸੂਚਿਤ ਕੀਤਾ ਗਿਆ, ਕਿਉਂਕਿ ਪੰਜਾਬ ਆਰਟੀਆਈ ਨਿਯਮ ਦੋ ਹਜ਼ਾਰ ਗਿਆਰਾਂ ਤੋਂ ਨਿਯਮ ਹਟਾ ਦਿੱਤਾ ਗਿਆ ਹੈ। ਉਹ ਹੁਣ ਐਕੈਡੈਮਿਕ ਸਾਲ ਦੋ ਹਜ਼ਾਰ ਪੱਚੀ ਛੱਬੀ ਤੋਂ ਗਰੀਬ ਬੱਚਿਆਂ ਲਈ ਪਹਿਲੀ ਜਮਾਤ ਵਿੱਚ ਪੱਚੀ ਪ੍ਰਤੀਸ਼ਤ ਸੀਟਾਂ ਰਾਖਵੀਆਂ ਰੱਖਣਗੇ।
ਉਸ ਹੁਕਮ ਨੂੰ ਮੰਨਦੇ ਹੋਏ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕੱਲ੍ਹ ਇਸ਼ੂ ਕਰਤੀ ਹੈ ਕਿ ਸਾਰੇ ਸਕੂਲ, ਪ੍ਰਾਈਵੇਟ ਸਕੂਲ ਜਿਹੜੇ ਪੰਜਾਬ 'ਚ ਨੇ, ਹੁਣ ਲਾਜ਼ਮੀ ਤੌਰ 'ਤੇ ਮੈਂਡੇਟਰਲੀ, ਓਬਲੀਗੇਟਰੀ ਪੱਚੀ ਪਰਸੈਂਟ ਜਿਹੜੇ ਬੱਚੇ ਨੇ ਉਹ ਗਰੀਬ ਪਰਿਵਾਰਾਂ ਤੋਂ ਉਹਨਾਂ ਨੂੰ ਐਡਮਿਟ ਕਰਨਗੇ। ਸੋ ਇਸ ਨੋਟੀਫਿਕੇਸ਼ਨ ਦੇ ਇਸ਼ੂ ਹੋਣ ਦੇ ਨਾਲ ਪੰਦਰਾਂ ਸਾਲ ਦਾ ਉਹ ਜਿਹੜਾ ਇੱਕ ਕਾਲਾ ਦੌਰ ਸਾਡੇ ਬੱਚਿਆਂ ਦੇ ਲਈ ਰਿਹਾ ਕਿ ਉਹਨਾਂ ਨੂੰ ਉਹਨਾਂ ਦਾ ਹੱਕ ਨਹੀਂ ਮਿਲਿਆ, ਉਹ ਖਤਮ ਹੋਇਆ ਹੈ ਔਰ ਅੱਛੇ ਦਿਨ ਉਹਨਾਂ ਲਈ ਆਏ ਨੇ ਕਿ ਇਸ ਅਪ੍ਰੈਲ ਤੋਂ ਪਹਿਲੀ ਕਲਾਸ ਦੇ ਵਿੱਚ ਇੱਕ ਡਰਾਈਵਰ ਦਾ ਵੀ, ਇੱਕ ਗਰੀਬ ਦਾ ਵੀ, ਇੱਕ ਕਿਸਾਨ ਦਾ ਵੀ, ਮਕੈਨਿਕ ਦਾ ਵੀ, ਹਰ ਇੱਕ ਗਰੀਬ ਬੱਚਾ ਜੋ ਹੈ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ, ਵੱਡੇ ਵੱਡੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਅਮੀਰ ਬੱਚਿਆਂ ਦੇ ਨਾਲ ਹੀ ਸਰਕਾਰੀ ਖਰਚੇ 'ਤੇ ਉੱਥੇ ਪੜ੍ਹੇਗਾ।